ਇਸ ਵਕਤ ਤਸਵੀਰਾਂ ਤੁਸੀਂ ਦੇਖੋ, ਇੱਥੇ ਐਸਐਸਪੀ ਕੰਵਰਦੀਪ ਕੌਰ ਪਹੁੰਚੇ ਹੋਏ ਨੇ ਤੇ ਨਾਲ ਦੇ ਨਾਲ ਜਾਇਜ਼ਾ ਲੈ ਰਹੇ ਨੇ ਮੌਕੇ ਦਾ ਕਿ ਆਖਿਰਕਾਰ ਕਿਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਨੇ ਉਹ ਇਸ ਵਕਤ ਇੱਥੇ ਮੌਜੂਦ ਨੇ। ਮੈਮ, ਗੱਲ ਕਰ ਸਕਦੇ ਹਾਂ ਜੀ, ਕਿਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਫਿਲਹਾਲ?
ਮੈਮ, ਅੱਜ ਦਾ ਮੇਅਰ ਇਲੈਕਸ਼ਨ ਹੈ, ਕਿਸ ਤਰ੍ਹਾਂ ਪੁਲਿਸ ਦੀ ਤਿਆਰੀਆਂ, ਲਾਅ ਐਂਡ ਆਰਡਰ?
ਪੁਲਿਸ ਦੀ ਪੂਰੀ ਤਿਆਰੀ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਡੀ ਪੂਰੀ ਫੋਰਸ ਤੈਨਾਤ ਹੈ। ਪੈਰਾਮਿਲਟਰੀ ਫੋਰਸ ਸਾਨੂੰ ਮਿਲੀ ਹੋਈ ਹੈ, ਸੀਆਰਪੀਐਫ ਦੀ ਰੈਪਿਡ ਐਕਸ਼ਨ ਫੋਰਸ ਵੀ ਤੈਨਾਤ ਹੈ, ਪੰਜਾਬ ਪੁਲਿਸ ਦੇ ਸਾਰੇ ਦਸ- ਆਪਣਾ ਚੰਡੀਗੜ੍ਹ ਪੁਲਿਸ ਦੇ ਸਾਰੇ ਦਸਤੇ along with anti riot force, tear gas ਤੇ ਵਾਟਰ ਕੈਨਨ ਸਾਰਾ ਕੁਝ ਤੈਨਾਤ ਹੈ। ਕਿਸੇ ਵੀ ਪ੍ਰੋਟੈਸਟਰ ਨੂੰ ਇੱਥੇ ਗੈਦਰ ਨਹੀਂ ਹੋਣ ਦਿੱਤਾ ਜਾਏਗਾ। ਇੱਕ ਸੌ ਚੁਤਾਲੀ ਚੰਡੀਗੜ੍ਹ 'ਚ ਲੱਗੀ ਹੋਈ ਹੈ ਤੇ ਸਾਰਿਆਂ ਨੂੰ ਅ, ਆਪਣੀ ਫੋਰਸ ਨੂੰ ਅਸੀਂ ਬਰੀਫ ਕਰਤਾ ਤੇ ਪ੍ਰੋਪਰਲੀ ਆਪਾਂ ਡਿਊਟੀ ਇਹਦੀ ਮੇਨਟੇਨ ਕਰਾਂਗੇ।
ਮੈਮ, ਆਮ ਆਦਮੀ ਪਾਰਟੀ ਨੇ ਜਾਂ ਕਾਂਗਰਸ ਨੂੰ ਕਾਲ ਦਿੱਤੀ ਹੋਈ ਸੀ ਨੌਂ ਵਜੇ ਦੀ, ਇੱਥੇ ਗਰੁੱਪਸ ਆ ਰਹੇ ਨੇ ਕਿ ਉਹ ਸਾਰੇ ਪਾਰਕਿੰਗ 'ਚ ਇੱਥੇ ਇਕੱਠੇ ਹੋਣਗੇ, ਜੇ ਕੋਈ ਸਿਚੁਏਸ਼ਨ ਖਰਾਬ ਨਾ ਹੋਏ, ਕੋਈ ਹੰਗਾਮਾ ਹੋ ਸਕਦਾ, ਉਸ ਚੀਜ਼ ਨੂੰ ਕਿਵੇਂ ਦੇਖਿਆ ਜਾਵੇ?
ਜੀ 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 ਨਹੀਂ, ਆਪਾਂ ਗੈਦਰਿੰਗ ਹੋਣ ਹੀ ਨਹੀਂ ਦੇ ਸਕਦੇ ਜੀ। ਇੱਕ ਸੌ ਚੁਤਾਲੀ ਦੀ ਧਾਰਾ ਲੱਗੀ ਹੋਈ ਹੈ, ਪੁਲਿਸ ਐਨਫੋਰਸ ਕਰੇਗੀ ਪੂਰੀ ਤਰ੍ਹਾਂ ਤੇ ਕਿਸੇ ਵੀ ਗੈਦਰਿੰਗ ਨੂੰ ਅਲਾਉ ਨਹੀਂ ਕੀਤਾ ਜਾਏਗਾ।
ਮੈਂ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਹੈਗੀ, ਕਿਉਂਕਿ ਗਿਆਰਾਂ ਵਜੇ ਤੋਂ ਸ਼ੁਰੂ ਹੋ ਜਾਏਗੀ ਮੇਅਰ ਇਲੈਕਸ਼ਨ?
ਪ੍ਰੋਪਰ ਕੋਆਰਡੀਨੇਸ਼ਨ ਹੈ ਜੀ ਸਾਡੀ ਉਹਨਾਂ ਨਾਲ, ਸਾਰੇ ਡਿਊਟੀ ਮੈਜਿਸਟ੍ਰੇਟ ਸਾਡੇ ਨਾਲ ਲੱਗੇ ਹੋਏ ਹੈ, ਸਿਵਲ ਦੇ ਅਧਿਕਾਰੀਆਂ ਨਾਲ ਸਾਡੀ ਪੂਰੀ ਟਾਈ ਅਪ ਹੈ। ਅੰਦਰ ਡਿਊਟੀ ਸਾਰੀ ਤੈਨਾਤ ਹੈ, ਕਾਊਂਟਿੰਗ ਹਾਲ 'ਚ ਵੀ, VOTING ਹਾਲ 'ਚ ਵੀ ਤੇ ਆਪਣਾ ਸਾਰੀ ਐਮਸੀ ਦੀ ਬਿਲਡਿੰਗ ਵਿੱਚ ਵੀ।
ਮੈਂ ਐਮਸੀ ਦੀ ਬਿਲਡਿੰਗ ਦੇ ਅੰਦਰ ਦੀ ਅਸੀਂ ਗੱਲ ਕਰੀਏ, ਕਿਉਂਕਿ ਦੋ ਦਿਨ ਪਹਿਲਾਂ ਵੀ ਹੰਗਾਮਾ ਹੋਇਆ ਸੀਗਾ, ਕਿਸ ਤਰ੍ਹਾਂ ਦੀ ਤਿਆਰੀਆਂ ਚੰਡੀਗੜ੍ਹ ਪੁਲਿਸ ਵੱਲੋਂ, ਕਿਸ ਕਿਸ ਨੂੰ ਇੰਟਰ ਜਾਂ ਫਿਰ ਕਿਸ ਤਰ੍ਹਾਂ ਦਾ ਪ੍ਰੋਟੋਕਾਲ ਰੱਖਿਆ ਗਿਆ ਹੈ?
ਅ, ਸਿਰਫ ਜਿਹੜੇ ਐਮਸੀਜ਼ ਨੇ ਤੇ ਐਮਸੀਜ਼ ਦੇ ਨਾਲ ਇੱਕ ਹੋਰ ਬੰਦਾ ਜੋ ਅ, ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਹਦਾਇਤ ਆਈ ਹੈ, ਉਹ ਅਲਾਉ ਹੋਣਗੇ। ਐਮਸੀਜ਼ ਆਪ ਆਪਣੇ I card ਤੇ ਐਂਟਰੀ ਕਰਨਗੇ, ਇੱਕ ਉਹਨਾਂ ਨਾਲ ਬੰਦਾ ਪਾਸ ਤੇ ਐਂਟਰੀ ਕਰੇਗਾ, ਉਸ ਤੋਂ ਇਲਾਵਾ ਕਿਸੇ ਹੋਰ ਨੂੰ ਐਂਟਰੀ ਕਰਨ ਨਹੀਂ ਦਿੱਤੀ ਜਾਵੇਗੀ।
ਮੈਮ, ਐਕਸਟਰਾ ਮਾਰਸ਼ਲਸ ਵੀ ਅੰਦਰ ਲਾਏ ਗਏ ਨੇ?
ਬਿਲਕੁਲ ਜੀ, ਬਿਲਕੁਲ। ਸਾਡੇ ਅਸੈਂਬਲੀ ਹਾਲ 'ਚ ਸਾਡੇ ਵੱਲੋਂ ਵੀਹ ਮਾਰਸ਼ਲਸ ਐਕਸਟਰਾ ਲਾਏ ਗਏ ਨੇ, ਸਿਵਲ ਡਰੈਸ 'ਚ ਲਾਏ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਅੰਦਰ ਵੀ ਨਾ ਆਵੇ।
ਟੋਟਲ ਪੁਲਿਸ ਫੋਰਸ ਕਿੰਨੀ ਲਾਈ ਗਈ ਹੈ ਮੈਮ ਚੰਡੀਗੜ੍ਹ ਦੇ ਸੈਕਟਰ ਸੱਤਰ ਦੀ ਗੱਲ ਕਰੀਏ?
ਸਾਢੇ ਛੇ ਸੌ ਤੋਂ ਉੱਪਰ ਫੋਰਸ ਚੰਡੀਗੜ੍ਹ ਪੁਲਿਸ ਦੀ ਟੋਟਲ ਤੈਨਾਤ ਹੈ। ਇਸ ਤੋਂ ਇਲਾਵਾ ਪੈਰਾਮਿਲਟਰੀ ਫੋਰਸ ਤੇ ਸਾਡੀ ਮਾਊਂਟਡ ਫੋਰਸ ਵੀ ਸਾਡੀ ਤੈਨਾਤ ਹੈ।
ਮੈਮ, ਇੱਥੇ ਦੀ ਰੇਡੀਅਸ ਦੀ ਗੱਲ ਕਰ ਲਈਏ ਨਗਰ ਨਿਗਮ ਦੇ ਆਸ-ਪਾਸ ਦੀ, ਤਾਂ ਇੱਥੇ ਕੋਈ ਨੋ ਵਹੀਕਲ ਜ਼ੋਨ ਕੀਤਾ ਗਿਆ ਕਿਸੇ ਤਰੀਕੇ ਦਾ ਕਿ ਕੁਝ?
ਮੈਂ ਬੀਜੇਪੀ ਤੇ ਕਾਂਗਰਸ, ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ, ਉਹਨਾਂ ਦੇ ਨਾਲ ਕੋਈ ਕੋਆਰਡੀਨੇਸ਼ਨ ਹੋਈ ਹੈ?
ਬਿਲਕੁਲ ਨੋ ਵਹੀਕਲ ਜ਼ੋਨ ਹੈ ਜੀ, ਅੱਗੇ ਕੋਈ ਵੀ ਵਹੀਕਲ ਆਣ ਨਹੀਂ ਦਿੱਤਾ ਜਾਏਗਾ। ਪਿੱਛੋਂ ਸਾਰੀ ਆਪਾਂ ਬੈਰੀਕੇਡਿੰਗ ਕਰਕੇ ਸਾਰੀ ਟ੍ਰੈਫਿਕ ਮੂਵਮੈਂਟ ਨੂੰ ਰੋਕਿਆ ਹੋਇਆ ਤਾਂ ਕਿ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹਾਲ ਰਹੇ।
ਮੈਂ ਪੋਲੀਟੀਕਲੀ ਲੀਡਰਸ ਨਾਲ ਕੋਈ ਤੁਹਾਡੀ ਕੋਆਰਡੀਨੇਸ਼ਨ ਮੀਟਿੰਗਸ ਹੋਈ ਹੈ? ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਉਹਨਾਂ ਦੇ ਜਿਹੜੇ ਸਪੋਰਟਰ ਦੀ ਤੁਸੀਂ ਗੱਲ ਕੀਤੀ ਹੈ ਕਿ ਉਹ ਇੱਥੇ ਇਕੱਠਾ ਹੋਣ ਵਾਲੇ, ਉਹਨਾਂ ਨਾਲ ਕੋਈ ਮੀਟਿੰਗ ਹੋਈ ਹੈ ਕੱਲ੍ਹ?
ਨਹੀਂ, ਸਪੈਸ਼ਲ ਕੋਆਰਡੀਨੇਸ਼ਨ ਮੀਟਿੰਗ ਕੋਈ ਨਹੀਂ ਹੋਈ ਜੀ, ਬਟ ਜਿਹੜੇ ਪ੍ਰਸ਼ਾਸਨ ਦੀ ਹਦਾਇਤਾਂ ਸਾਰਿਆਂ ਨੂੰ ਕਨਵੇ ਟਾਈਮ ਟੂ ਟਾਈਮ ਹੁੰਦੀਆਂ ਰਹੀਆਂ।
सर, बी, मैम, बीजेपी कह रही है कि पंजाब पुलिस भी यहाँ पर आ सकती है और धक्काशाही कर सकती है, इसको लेकर क्या कहना चाहेंगे?
अभी तक तो कोई ऐसी सिचुएशन नहीं है मैडम, जब होगी तो हम we are ready.
ਠੀਕ ਹੈ।
ਮੈਮ, ਇਹੋ ਜਿਹੀ ਕੋਈ ਜਾਣਕਾਰੀ ਵੀ ਮਿਲ ਰਹੀ ਹੈ ਕਿ ਜਿਹੜੇ ਰੋਪੜ ਤੋਂ ਆ ਰਹੇ ਨੇ, ਜਿਹੜੇ ਕੈਂਡੀਡੇਟਸ ਆ ਰਹੇ ਨੇ, ਕਾਉਂਸਲਰਸ ਆ ਰਹੇ ਨੇ, ਪੁਲਿਸ ਫੋਰਸ ਦੇ ਨਾਲ ਨੇ, ਕਹਿੰਦੇ ਵੀਹ ਤੋਂ ਪੱਚੀ ਗੱਡੀਆਂ ਪੁਲਿਸ ਦੀਆਂ ਹੋਣਗੀਆਂ ਤੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਬਾਰਡਰ ਤੇ ਰੋਕ ਦਿੱਤਾ ਜਾਊਗਾ ਕਿ ਗੱਡੀਆਂ ਘੱਟ ਜਾਣ, ਇੰਨੀਆਂ ਗੱਡੀਆਂ ਨਾ ਆਉਣ। ਕੁਛ ਇਹੋ ਜਿਹੀ ਜਾਣਕਾਰੀ?
ਨਹੀਂ, ਹਲੇ ਜੀ ਸਾਡੀ ਆਪਾਂ ਵੀ ਆਰ ਪ੍ਰੀਪੇਅਰਡ ਹੇਅਰ। ਪੂਰੇ ਚੰਡੀਗੜ੍ਹ 'ਚ ਸਾਡੀ ਫੋਰਸ ਤੈਨਾਤ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਹੈ। ਜਿੱਥੇ ਵੀ ਕੋਈ ਪ੍ਰੋਬਲਮ ਆਏਗੀ, ਅਸੀਂ ਮੌਕੇ ਤੇ ਤੇ ਦੇਖਾਂਗੇ।
मैम, आपने धारा एक सौ चौवालीस की बात की, तो क्या पंजाब पुलिस को एंटर करने दिया जाएगा कि उनको भी नहीं एंटर करने दिया जाएगा?
नहीं, आप पंजाब पुलिस किस पर्पस के लिए एंटर हो रही है जी? हमारे आप हम अगर ये इलेक्शन के लिए कोई ऐसा कोई भी, not just Punjab police, अगर कोई और भी ऐसा अ, यहाँ पे प्रोटेस्टर्स गैदर होते हैं तो उनको हम करेंगे, डिस्पर्स करेंगे यहाँ से। और उसके अलावा chandigarh शहर है, सारे आ जा रहे हैं, सुबह से अंदर आ जा रहे हैं, अपने कामकाज के लिए आ जा रहे हैं, उन पे कोई रोक नहीं है।
मैम, बिल्डिंग के अंदर अगर रिजल्ट के बाद नारेबाजी या जश्न का माहौल बनाया जाता है तो ऐसा अलाउड है अंदर?
नहीं, हम उनको फैसिलिटेट करेंगे। अगर कोई पार्टी सेलिब्रेट करना चाहती है उनको फैसिलिटेट करेंगे। हमारी फोर्स पूरी तैनात रहेगी उनके साथ। जी, thank you ji.
Ma'am, ਇੱਕ ਜਸਵੀਰ ਸਿੰਘ ਬੰਟੀ ਜੀ ਜਿਸ ਤਰੀਕੇ ਨਾਲ ਦੋ ਦਿਨ ਪਹਿਲਾਂ ਜੋ ਕੁਝ ਹੋਇਆ ਸੀਗਾ ਇੱਥੇ, ਉਸ ਤੋਂ ਬਾਅਦ ਜਿਹੜਾ ਹੈ ਕਿ ਕਹਿ ਰਹੇ ਡਿਟੇਨ ਕੀਤਾ ਗਿਆ, ਉਹ ਹਲੇ ਕੋਈ ਅਪਡੇਟ ਆਇਆ ਉਸ ਬਾਰੇ?
ਨਹੀਂ, ਉਹ ਤਾਂ ਡਿਸਪਰਸ ਹੀ ਹੋਗੀ ਜੀ।
ਡਿਸਪਰਸ ਹੋ ਗਿਆ ਤੇ ਹੁਣ ਉਹਨਾਂ ਨੂੰ ਪੁਲਿਸ ਦੇ ਨਾਲ ਲੈ ਕੇ ਆਇਆ ਜਾਏਗਾ, ਕੁਝ ਉਸ ਬਾਰੇ ਜਾਣਕਾਰੀ?
ਨਹੀਂ, ਉਹਨਾਂ ਨੇ ਸਾਡੇ ਤੋਂ ਸਿਕਿਉਰਿਟੀ ਦੀ ਡਿਮਾਂਡ ਕੀਤੀ ਹੈ, ਜਿਵੇਂ ਵੀ ਉਹ ਚਾਹਣਗੇ ਅਸੀਂ ਉਵੇਂ ਕਰਾਂਗੇ, ਜਿਵੇਂ ਵੀ ਉਹਨਾਂ ਦੀ ਡਿਮਾਂਡ ਹੋਏਗੀ।
ਮੈਮ, ਅੰਦਰ ਕੋਈ ਟੈਕਨੀਕਲ ਤਰੀਕੇ ਨਾਲ ਸੀਸੀਟੀਵੀ ਕੈਮਰਾਜ਼ ਉਹ ਵੀ ਲਾਏ ਗਏ ਨੇ ਤਾਂ ਕਿ ਕੋਈ ਕਿਤੋਂ ਅਜੇ ਵੜਨ ਦੀ ਕੋਸ਼ਿਸ਼ ਕਰਦਾ ਅੰਦਰ ਤਾਂ ਕਿਵੇਂ ਜਾਊ?
ਸਾਰੀ ਜਗ੍ਹਾ ਸਾਡੀ ਸੀਸੀਟੀਵੀ ਨਾਲ ਕਵਰਡ ਹੈ, ਪੂਰੀ ਬਿਲਡਿੰਗ ਵੀ, ਅਸੈਂਬਲੀ ਹਾਲ ਵੀ, ਬਾਹਰ ਵੀ, ਸਾਰਾ ਜਿਹੜਾ ਏਰੀਆ ਸੀਸੀਟੀਵੀਜ਼ ਨਾਲ ਕਵਰਡ ਹੈ। ਸਾਡੀ ਕਮਾਂਡ ਐਂਡ ਕੰਟਰੋਲ ਵਹੀਕਲਸ ਇੱਥੇ ਖੜੀਆਂ, ਸੀਸੀਟੀਵੀ ਦੀ ਪੂਰੀ ਨਜ਼ਰ ਰਹੇਗੀ ਤੇ ਕੋਈ ਵੀ ਕਿਸੇ ਨੂੰ ਵੀ ਸ਼ਰਾਰਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਤੇ ਪਾਰਟੀਆਂ ਦੇ ਜਿਹੜੇ ਪ੍ਰੈਜ਼ੀਡੈਂਟਸ ਨੇ ਉਹ ਵੀ ਅੰਦਰ ਪਹੁੰਚ ਸਕਦੇ ਆ ਸਕਦੇ ਨੇ ਕਿ ਉਹਨਾਂ ਨੂੰ ਪਹਿਲੇ ਪਾਸ ਲੈਣੇ ਪੈਣੇ?
ਜਿਨ੍ਹਾਂ ਕੋਲ ਪਾਸਿਸ ਐਡਮਿਨਿਸਟ੍ਰੇਸ਼ਨ ਵੱਲੋਂ ਕੇਵਲ ਉਹੀ ਅਲਾਉਡ ਹੋਣਗੇ, ਉਸ ਤੋਂ ਇਲਾਵਾ ਕੋਈ ਨਹੀਂ ਜਾ ਸਕਦਾ ਅੰਦਰ।
ਬਹੁਤ ਬਹੁਤ ਧੰਨਵਾਦ।